ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਅੱਗੇ ਵੀਡੀਓ ਬਣਾਉਂਦੇ ਆ ਜੀ ਆਈਫੋਨ ਤੇ, ਬਟ ਹੁਣ ਉਹੀ ਓਪੋ ਵਾਲਾ ਆ ਗਿਆ ਫੋਨ, ਥੋੜ੍ਹਾ ਜਿਹਾ ਅਜੀਬ ਜਿਹਾ ਲੱਗ ਰਿਹਾ ਕਿਉਂਕਿ ਉਹ ਫੋਨ ਚਾਚੂ ਦੇ ਕੋਲ ਗਿਆ ਹੋਇਆ ਹੈ, ਉਸ ਕਰਕੇ। ਸੋ ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਸਾਰੇ ਜਾਣੇ ਦੱਸੋ, ਠੀਕ ਠਾਕ ਹੋ ਭਾਈ? ਚੜ੍ਹਦੀ ਕਲਾ ਚ ਆ? ਦੁੱਖ ਤਕਲੀਫਾਂ ਜੇ ਆ ਰਹੀਆਂ, ਕੋਈ ਗੱਲ ਨਹੀਂ, ਅਰਦਾਸ ਕਰ ਲਿਆ ਕਰੋ। ਮੈਂ ਵੀ ਕਰ ਦੂੰਗੀ ਅਰਦਾਸ ਵੀ ਚਲੋ ਸਾਨੂੰ ਆਈਆਂ, ਵਾਹਿਗੁਰੂ ਛੇਤੀ ਤੋਂ ਛੇਤੀ ਸੁਲਝਾ ਦੇਵੇ। ਦੂਸਰੀ ਗੱਲ ਐਦਾਂ ਹੈ ਕਿ ਹੁਣ ਘਰ ਦੇ ਸਾਰੇ ਜਾਣੇ ਭਾਈ ਮਾੜੇ ਮੋਟੇ ਠੀਕ ਹੋ ਗਏ। ਤੇ ਤੀਸਰੀ ਗੱਲ ਐਦਾਂ ਹੈ, ਬੈਠੀ ਹਾਂ ਜੀ ਮੈਂ ਬਾਹਰ ਦੇਖੋ, ਤੇ ਤੁਸੀਂ ਬੈਕਗ੍ਰਾਉਂਡ ਦੇਖਦੇ ਹੋਣੇ ਅੱਜ ਇੱਕ ਇੱਧਰ, ਅੱਜ ਮੈਂ ਆਈ ਵੀ ਹਾਂ ਜੀ ਅਮਨੇ ਚਾਚੇ ਹੋਰਾਂ ਦੇ ਘਰ, ਸਰਬਜੀਤ ਚਾਚੇ ਹੋਰਾਂ ਦੇ ਘਰ। ਤੇ ਇੱਧਰ ਆਈ ਵੀ ਸੀਗੀ ਸਾਡੀ ਜੀ ਇੱਕ ਮਾਸੀ, ਤੇ ਮਾਸੀ ਨਾਲ ਹੈਗਾ ਮੇਰਾ ਬਹੁਤ ਜ਼ਿਆਦਾ ਪਿਆਰ, ਇਸ ਕਰਕੇ ਮਾਸੀ ਨੇ ਚਾਚੀ ਨੂੰ ਕਿਹਾ ਵੀ ਕੁੜੀ ਨੂੰ ਫੋਨ ਕਰ ਭਾਈ, ਮੈਨੂੰ ਮਿਲ ਕੇ ਜਾਵੇ। ਤੇ ਉਹਨਾਂ ਨਾਲ ਨਿਆਣਿਆਂ ਨਾਲ ਵੀ ਬਹੁਤ ਪਿਆਰ ਆ ਮੇਰਾ, ਨਿਆਣੇ ਵੀ ਬਹੁਤ ਜ਼ਿਆਦਾ ਪਿਆਰ ਕਰਦੇ ਆ ਇਸ ਕਰਕੇ। ਤੇ ਫੇਰ ਆਪਾਂ ਮੌਕੇ ਪਰ ਚੌਕਾ ਮਾਰਦੇ ਹੋਏ ਮਾਸੀ ਦੀ ਕੁੜੀ ਜਿਹੜੀ ਮੇਰੀ ਭੈਣੇ ਲੱਗਦੀ ਹੈ, ਕਹਿੰਦੀ, "ਦੀਦੀ, ਮੈਂ ਸਿੱਖਦੀ ਆ ਭਾਈ ਪਾਰਲਰ ਦਾ course, please please please," ਬਹੁਤ ਹੰਬਲ ਰਿਕੁਐਸਟ ਦੇ ਅਨੁਸਾਰ ਕਰਦੀ ਹੋਈ ਮੈਨੂੰ ਵੀ ਮੇਰੇ ਤੇ ਥੋੜ੍ਹੀ ਜਿਹੀ ਮਹਿੰਦੀ ਲਵਾ ਲਓ। ਤਾਂ ਇਸ ਕਰਕੇ ਆਪਾਂ ਆਹ ਦੇਖੋ ਮਹਿੰਦੀ ਲਵਾ ਰਹੇ ਹਾਂ। ਹੈ ਬਹੁਤ ਬਹੁਤ ਸਲੋ ਆ ਭਾਈ, ਬਹੁਤ ਸਲੋ ਆ। ਜੇ ਕਿਸੇ ਨੇ ਬ੍ਰਾਈਡਲ ਬੁੱਕ ਕਰਨੀ ਹੈ ਤਾਂ 3 ਦਿਨ ਪਹਿਲਾਂ ਕਰ ਲਿਓ। ਨਹੀਂ, ਬੁੱਕ ਤਾਂ ਤੁਸੀਂ ਜਦ ਕਰਨੀ ਉਹ ਕਰਨੀ ਹੈ, ਜੇ ਲਵਾਉਣੀ ਹੈ ਨਾ ਤਾਂ 3 ਦਿਨ ਪਹਿਲਾਂ ਲਵਾਉਣੀ ਸ਼ੁਰੂ ਕਰਨੀ ਪੈਣੀ ਹੈ ਤੁਹਾਨੂੰ, ਤਾਂ ਜਾ ਕੇ ਕਿਤੇ ਭੱਠੀਆਂ ਵਾਲੇ ਦਿਨ ਤੁਹਾਡੀ ਨਿਬੜੂਗਾ ਭਾਈ ਕੰਮ ਇਹ, ਠੀਕ ਆ। ਪਰ ਕੋਈ ਗੱਲ ਨਹੀਂ, ਪਰਮਾਤਮਾ ਬਲੈਸਿੰਗ ਦੇਵੇ, ਸਪੀਡ ਬੰਨ੍ਹ ਲਵੇ। ਪਰ ਇਹਦੀ ਮਾਤਾ ਕਹਿੰਦੀ ਹਰ ਕੰਮ 'ਚ ਸਲੋ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਜੀ, ਅਸੀਂ ਵੀ ਇਦਾਂ ਹੀ ਕਰਦੇ ਹੁੰਦੇ ਤੇ ਅਸੀਂ ਹੁਣ ਤੱਕ ਗਾਲਾਂ ਖਾਂਦੇ ਹਾਂ। ਚੱਲੀ ਜਾਂਦਾ। ਪਿੱਛੇ ਖੜਾ ਸਾਡਾ ਗ੍ਰੇਟਰ ਦੈਨ ਖਲੀ ਦਾ ਮੈਨ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਾਡੇ ਬੰਦੇ ਦੇ ਲੱਗ ਗਈ ਸੱਟ, ਵਿਚਾਰਾ ਬਹੁਤ ਰੋਂਦਾ ਪਿਆ।
ਇਹਨੇ ਵੀ ਲਾਈ ਮਹਿੰਦੀ, ਦਿਖਾ ਦੇ।
ਤੂੰ ਵੀ ਮਹਿੰਦੀ ਦਿਖਾ। ਹਾਂ, ਗੁੱਡ ਗਰਲ, ਕਿੰਨੀ ਸੋਹਣੀ ਮਹਿੰਦੀ ਲਾਈ ਪਈ ਆ ਸਾਡੀ ਜਸ਼ਨ। ਜਸ਼ਨ, ਪੜ੍ਹਾਈ ਕਿੱਦਾਂ ਚੱਲ ਰਹੀ ਆ? ਕੁਟਾਈ ਕਿੰਨੀ ਖਾਨੀ ਆ? ਕਿ ਚੱਲੀ ਜਾਂਦੀ ਆ, ਉਹ ਤਾਂ ਮਾੜੇ ਥੱਲੇ ਉੱਪਰ ਥੱਲੇ, ਉਹ ਤਾਂ ਜ਼ਰੂਰੀ ਵੀ ਆ, ਹਨਾ? ਤੇਰੀ ਫੇਵਰੇਟ ਮੈਡਮ ਕਿਹੜੀ ਆ?
ਸ਼ਿਲਪਾ ਮੈਮ।
ਆਏ ਹਾਏ, ਸ਼ਿਲਪਾ ਮੈਡਮ ਕਿਆ ਪੜ੍ਹਾਉਂਦੀ ਆ?
ਹਿੰਦੀ।
ਹਿੰਦੀ, ਅੱਛਾ, ਪਿਆਰ ਕਰਦੀ ਹੋਣੀ ਆ ਤਾਂ ਹੀ ਆ। ਬਾਕੀ ਸਾਰੇ ਟੀਚਰ ਟੰਗਣਾ ਨਾ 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 ਨਾ, ਹਨਾ? ਸਹੀ ਆ? ਹਾਂ, ਸਾਡੇ ਕੋਡ ਵਰਡ ਇਸ ਕਰਕੇ। ਤੇ ਹੁਣ ਜਸ਼ਨ ਬਣੂਗੀ ਜੀ ਸਾਡਾ ਕੈਮਰਾਮੈਨ। ਸੋ ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦਿਓ ਜੀ। ਕਰਦੇ ਆ ਜੀ ਬੈਕ ਕੈਮਰਾ ਆਪਾਂ ਔਨ। ਤੇ ਇਹ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਦੋ ਕੋਮਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ, ਠੀਕ ਠਾਕ ਹੋ ਜੀ ਤੁਸੀਂ ਵੀ? ਹਾਂਜੀ। ਇਹਨੇ ਵਿਚਾਰੀ ਨੇ ਕਿਹਾ, ਮੈਂ ਮਸੀਂ ਮਸੀਂ ਆਪਾਂ ਮਹਿੰਦੀ ਲਵਾ ਰਹੇ ਹਾਂ, ਮੈਨੂੰ ਘੰਟਾ ਹੋ ਚੱਲਿਆ ਲਵਾਉਂਦੀ ਨੂੰ, ਆ ਪਿੱਛੇ ਵਾਲੀ ਤਾਂ ਸੁੱਕ ਵੀ ਗਈ।
ਆ ਗਿੱਲੀ ਰਹਿ ਗਈ। ਚੱਲ ਕੋਈ ਨਹੀਂ, ਪ੍ਰੈਕਟਿਸ ਆ, ਆਪਣੇ ਬੰਦਿਆਂ ਦਾ ਆਹੀ ਫਾਇਦਾ ਹੁੰਦਾ ਹੈ। ਤੇ ਇੱਧਰ ਮਿਲੋ ਜੀ ਸਾਡੀ ਚਾਚੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਾਡਾ ਚਾਚਾ ਗਿਆ ਹੋਇਆ ਜੀ।
ਚਾਚਾ ਗਿਆ।
ਚਾਚੀ ਦਾ ਦਿਲ ਘਾਉ ਮਾਉ ਜਿਹਾ ਕਰਦਾ ਏ, ਕਿਆ ਕਰੀਏ, ਕਹਿੰਦੀ ਟਾਈਮ ਕੱਟਣਾ ਪੈਣਾ।
ਨਹੀਂ ਪੁੱਤ, ਲੜਨਾ ਨਹੀਂ, ਲੜਨਾ ਨਹੀਂ।
ਤੇ ਸਾਡੀ ਬੱਚਾ ਪਾਰਟੀ ਵੱਲ ਵੀ ਮਾੜੀ ਜਿਹੀ ਜਸ਼ਨ ਨਿਗਾਹ ਮਰਾ ਦੇ, ਸਾਡੀ ਬੱਚਾ ਪਾਰਟੀ। ਤੇ ਇੱਧਰ ਬੂਆ ਨੂੰ ਬੁਲਾਓ। ਬੂਆ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬੂਆ ਜੀ, ਠੀਕ ਠਾਕ ਆ ਤੁਸੀਂ?
ਹਾਂਜੀ ਹਾਂ।
ਚਲੋ ਵਧੀਆ ਹੀ ਚਾਹੀਦਾ। ਬੂਆ ਕਹਿੰਦੀ ਮੈਨੂੰ ਵੀਡੀਓ, ਪਹਿਲਾਂ ਤਾਂ ਕਹਿੰਦੀ ਬੂਆ ਵੀਡੀਓ 'ਚ ਨਾ ਲਈ। ਮੈਂ ਕਿਹਾ ਕਿਆ ਗੱਲ? ਕਹਿੰਦੀ ਮੈਨੂੰ ਥੋੜੀ ਸ਼ਰਮ ਆਉਂਦੀ ਆ। ਉਹ ਮੈਂ ਕਿਹਾ ਕਾਹਦੀ, ਤੁਸੀਂ ਮੇਰੇ ਵਲੌਗ 'ਚ ਆ ਕੇ ਤੁਹਾਨੂੰ ਸ਼ਰਮ ਸ਼ਰਮ ਕਾਹਦੀ?
ਲੜੋ ਨਾ ਪੁੱਤ, ਲੜੋ ਨਾ ਸ਼ੁਭੂ, ਲੜੋ ਨਾ।
ਚੱਲੀ ਜਾਂਦਾ ਸਾਰਾ ਕੁਛ। ਤੇ ਚਾਚੀ ਨੇ ਉੱਧਰ ਧਰਤੇ ਜੀ ਕਾਲੇ ਛੋਲੇ, ਚਿੱਟੇ ਛੋਲੇ।
ਚਿੱਟੇ।
ਕਹਿੰਦੀ ਜੇ ਪੂਰੀਆਂ ਖਾਣੀਆਂ ਵੀਡੀਓ ਵਾਲੇ ਤਾਂ ਤੁਸੀਂ ਆ ਜਾਓ, ਜੇ ਚੌਲ ਖਾਣੇ ਆ ਤਾਂ ਤੁਸੀਂ ਆਓ।
ਇੱਧਰ ਦੇਖੀ ਲੜਦਿਆਂ ਦੀ ਬਣਾਈ ਹੈ, ਲੜਦਿਆਂ ਦੀ ਬਣਾਈ।
ਇੱਧਰ ਆ ਲੜਦੇ ਦੇਖ ਲਓ ਜੀ, ਲੈ ਲੈ ਇੱਕ ਆਹ ਦੇਖ ਲਓ ਟਰੱਕ ਦੇ ਵਿੱਚ
ਮਾਸੀ ਕਹਿੰਦੇ ਬੁਆ ਕਾਹਤੇ ਕਹਿੰਦੀ।
ਮਾਸੀ, ਉਹ ਬੱਚੇ ਬੂਆ ਨਿਕਲੀ ਜਾਂਦਾ, ਪਿੱਛੇ ਮਾਸੀ ਨਿਕਲੀ ਜਾਂਦਾ। ਚਲੋ ਇੱਜ਼ਤ ਹੀ ਦੇਣੀ ਆ, ਠੀਕ ਨੀ ਗੱਲ? ਕੋਈ ਗੱਲ ਨੀ, ਚੱਲੀ ਜਾਂਦਾ। ਮਾਸੀ ਸਾਡੀ ਲਵ you ਆ ਮਾਸੀ ਤੇਰੇ ਨਾਲ।
ਠੀਕ।
ਆਏ ਨਾ ਆਏ ਗੁੱਸਾ ਨਾ ਕਰੀ, ਬੂਆ ਕਹਤਾ ਚੱਲ ਬੂਆ ਵੀ ਕਰਮਾਂ ਵਾਲੀ ਹੁੰਦੀ ਆ ਭਾਈ।
ਹਾਂ।
ਹਾਂ, ਇਸ ਕਰਕੇ ਮਾਸੀ ਆਏ ਸੀਗੇ ਸਾਡੇ ਕੱਲ। ਮਾੜਾ ਮੋਟਾ ਤੁਸੀਂ ਵੀ ਬੋਲੋ, ਮੈਂ ਕੱਲੀ ਉਹ ਬਣਾ ਛੱਡੀ ਜਾਂਦੀ ਆ। ਕਦ ਆਈ ਤੀ ਮਾਸੀ ਦੱਸੋ?
ਮਾਸੀ ਦੀਦੀ ਆਏ ਤੇ ਕੱਲ ਜੀ, ਮੈਂ ਹੀ ਬੁਲਾ ਲਿਆ ਫੋਨ ਕਰਕੇ, ਤੇਰਾ ਚਾਚਾ ਗਿਆ ਹੋਇਆ ਤਾਂ ਫਿਰ ਮਾਂਜਾ ਲੱਗ ਜੂਗਾ ਹੁਣ ਤਾਂ ਨਹੀਂ ਲੜ
ਅੱਛਾ ਵੀ ਹੁਣ ਕਰਦੇ ਤੁਸੀਂ ਮੌਕੇ ਪਰ ਚੌਕਾ ਮਾਰਦੇ ਆ, ਵਧੀਆ ਇੰਜੋਏ ਹੋ ਜਾਂਦਾ, ਗੱਲ ਹੋਰ ਕੁਛ ਨਹੀਂ ਹੈਗਾ।
ਚੌਕੇ ਮਾਰੇ।
ਚਲੋ ਇਹ ਤਾਂ ਉਹ ਵੀ ਨਹੀਂ ਰੋਕਦੇ ਹੈਗੇ, ਪਰ ਊਂ ਮਾੜੀ ਮੋਟੀ ਸੰਗ ਲੱਗੀ ਜਾਂਦੀ ਆ, ਆਖਰ ਨੂੰ ਜੀਜਾ ਹੈ ਭਾਈ, ਮਾੜਾ ਮੋਟਾ ਡਰੋ ਵੀ ਜੀਜਾ ਆਖਰ ਨੂੰ।
ਨਹੀਂ, ਇਹ ਤਾਂ ਛੋਟਾ ਹੈ।
ਕੁਛ ਵੀ ਆ, ਜੀਜਾ ਹੀ ਲੱਗਦਾ ਰਿਸ਼ਤੇ ਦੇ ਨਾਤੇ, ਛੋਟਾ ਹੈ। ਹਾਂ, ਚੱਲੀ ਜਾਂਦਾ। ਤੁਸੀਂ ਮਹਿੰਦੀ ਦਿਖਾਇਆ ਤਾਂ ਦੇਖ ਲਓ ਲੈ। ਸੱਸ ਨੂੰ ਕਿਤੇ ਘੱਟ ਪਿਆਰੀ ਸੀ, ਜਦ ਸੱਸ ਜੂੜੀ ਹੁੰਦੀ ਉਹਨੇ ਦੇਖਣਾ ਤਾਂ ਉਹਨੇ ਹੋਰ ਖੁਸ਼ ਹੋਣਾ ਤਾਂ ਵਾਹ ਕਿਆ ਬਾਤ ਆ, ਸੋਹਣੀ ਆ ਭਾਈ।
ਇਹ ਵੀ ਮੈਂ ਹੀ ਲਾਈ ਹੈ, ਦੇਖ ਲਓ ਜੀ।
ਦੇਖ ਲਓ ਜੀ, ਦੇਖ ਲਓ। ਜਸ਼ਨ ਤੂੰ ਵੀ ਬੜਾ ਹੱਥ ਕਰਕੇ ਦਿਖਾ ਦੇ ਕੋਲ ਨੂੰ ਮਾੜਾ ਜਿਹਾ ਵੀ। ਆਹ ਦੇਖ ਲਓ, ਆ ਸਾਡੀ ਜਸ਼ਨ ਦੇ ਲੱਗੀ ਵੀ। ਸ਼ੁਭ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਵੀਡੀਓ 'ਚ।
ਪਿੱਛੇ ਦੀ ਲਾਈ ਹੈਗੀ।
ਹਾਏ ਮੇਰਾ ਬੱਚੇ ਦੇ ਮਹਿੰਦੀ ਮਾਸੀ ਭਰੀ ਪਈ ਉਹਦੇ ਨਾਲ ਪੈਨਾਂ ਨਾਲ।
ਮਾਸੀ ਉਹਦਾ ਪੈਨ ਨਾਲ ਲੱਗੇ ਹੋਏ ਲਾਉਣ।
ਮੇਰੇ ਲਾਉਣ ਲੱਗੀ।
ਛੇਤੀ ਛੇਤੀ ਬਾਬਾ ਜੀ ਹੱਥ ਚਲਾਓ ਮਾੜਾ ਜਿਹਾ, ਅਸੀਂ ਘਰ ਨੂੰ ਜਾਣਾ ਸੀ ਉਰੇ ਦਾ। ਮੈਂ ਕਹਿੰਦੀ ਐਂ ਕਰਦੀ ਹਾਂ, ਅੱਧੇ ਕੱਲ੍ਹ ਹੀ ਲਾ ਦਿਓ। ਹਾਂ
ਹਾਂ, ਕਿ ਦੀਦੀ ਹੁਣ ਤਾਂ ਪੂਰੀ ਕਰਕੇ ਭੇਜੂਗੇ।
ਹਾਂ, ਥੱਕ ਗਈ ਮੈਂ ਦੇਖੀ। ਅੱਜ ਸੱਚ ਕੁਝ ਮੌਸਮ ਵਧੀਆ, ਕਿਤੇ ਮੀਂਹ ਪੈ ਗਿਆ ਅੱਜ।
ਅੱਜ ਠੀਕ ਹੈ। ਇਹ ਦੁਪਹਿਰ ਤਾਂ ਹੈ ਤੇ ਧੁੱਪ।
ਮਾਸੀ ਤੂੰ ਹੀ ਮਾੜਾ ਜਿਹਾ ਕੋਈ ਮੰਤਰ ਮੰਤਰ ਪੜ੍ਹ ਦੇ ਕਿ ਮੀਂਹ ਪੈ ਜਾਵੇ।
ਹਾਂ, ਕਿਆ ਪਤਾ ਤੁਹਾਡੀ ਸੁਣ ਲਵੇ ਰੱਬ, ਸਾਡੀ ਤਾਂ ਸੁਣਦਾ ਨਹੀਂ ਗਰੀਬਾਂ ਦੀ। ਹਾਂ, ਪਤਾ ਨਹੀਂ ਸਾਨੂੰ ਮੰਗਣਾ ਨਹੀਂ ਆਉਂਦਾ, ਹਨਾ ਚਾਚੀ, ਇਹ ਵੀ ਹੋ ਸਕਦੀ ਨਾ ਗੱਲ। ਉਹ ਇੱਕ ਗਲਤੀ ਕਰੀ ਆਪਾਂ ਨੇ, ਉਹ ਟੱਬਰ ਆਪਣਾ ਅੰਮ੍ਰਿਤਸਰ ਬੈਠਾ ਇਸ ਟਾਈਮ, ਉਹਨਾਂ ਨੂੰ ਕਹੋ ਅਰਦਾਸ ਕਰੋ।
ਅਰਦਾਸ ਕਰਕੇ ਆਓ।
ਅਰਦਾਸ ਕਰੋ।
ਪਿੰਡ ਮੀਂਹ ਪੈ ਜਾਵੇ।
ਪਰ ਉੱਥੇ ਬਹੁਤ ਮੀਂਹ ਪੈਂਦਾ ਅੰਮ੍ਰਿਤਸਰ। ਅੰਮ੍ਰਿਤਸਰ ਤਾਂ ਜਦੇ ਪੈ ਜਾਂਦਾ ਮੀਂਹ। ਤੇ ਚਾਚੀ, ਉਹ ਖਬਰ ਸੁਣੀ ਤੁਸੀਂ? ਸੇਵਕ ਕੜਾਹੇ ਦੇ ਵਿੱਚ ਗਿਰ ਗਿਆ, 70% ਝੁਲਸ ਗਿਆ ਉਹਦਾ ਸਾਰਾ ਸਰੀਰ, ਸੇਵਾ ਕਰਦਾ। ਦਾਲ ਦੇ ਵਿੱਚ ਹੀ ਗਿਰ ਗਿਆ, ਉਹਦਾ ਪੈਰ ਤਿਲਕ ਗਿਆ।
ਕਦ?
ਇਹ ਪਰਸੋਂ ਚੌਥੇ ਦੀ ਖਬਰ ਆ ਅੰਮ੍ਰਿਤਸਰ। ਕਿਆ ਕਹੂੰਗੇ, ਦੇਖ ਲੈ ਰੱਬ ਦੇ ਰੰਗਾਂ ਦਾ, ਸੇਵਾ ਕਰਦਾ ਕਰਦਾ ਹੀ। ਵਾਹਿਗੁਰੂ ਕਰੇ ਠੀਕ ਹੋ ਜਵੇ।
ਹਾਂਜੀ।
ਆਪਣੇ ਤਾਂ ਥੋੜੇ ਜਿਹੇ ਜਲੇ ਤੇ ਦੇਖ ਲੈ ਆਪਾਂ ਨੂੰ ਇੰਨੀ ਤਕਲੀਫ ਹੋ ਜਾਂਦੀ ਆ।
ਹੋ ਜਾਂਦੀ ਹੈ।
ਉਹ ਵਿਚਾਰਾ ਕਿਆ ਕਰੇ, ਦਾਲ ਆਪਣਾ ਤਾਂ ਜੇ ਗਰਮ ਗਰਮ ਚਮਚਾ ਗਿਰ ਜਾਵੇ ਦਾਲ ਦਾ, ਪਤਾ ਨਹੀਂ ਕਿਆ ਰੰਗ ਆ, ਉਹੀ ਜਾਣੇ ਕਿਆ ਬਣਨਾ। ਕਈ ਚੀਜ਼ਾਂ ਦਾ ਬਹਾਨਾ ਬਣ ਜਾਂਦਾ ਜੀ।
ਬਹਾਨਾ ਨਹੀਂ ਬਣਦਾ।
ਬਹਾਨਾ ਹੀ ਬਣ ਜਾਂਦਾ। ਚਲੋ ਜੀ, ਫਿਰ ਠੀਕ ਆ, ਫਿਰ ਮਿਲਾਂਗੇ ਆਪਾਂ। ਆਹਾ ਭਾਈ, ਇੱਕ ਨਾ ਜੂੜਾ ਰਹਿ ਗਿਆ ਸੀਗਾ ਕੁੜੀ ਦਾ ਆਹ ਦਿਖਾਉਣ ਨੂੰ। ਤੇ ਦੇਖੋ ਕਿੰਨਾ ਸੋਹਣਾ ਇੱਧਰ ਸਾਡੀ ਮਾਸੀ ਮੇਕਅਪ ਆਰਟਿਸਟ। ਮਾਸੀ, ਵੈਰੀ ਗੁੱਡ। ਠੀਕ ਆ ਕਹਿੰਦੀ, ਠੀਕ ਆ। ਬਹੁਤ ਸੋਹਣਾ ਜੂੜਾ ਕਰਿਆ ਹੋਇਆ ਜੀ ਸਾਡੀ ਜਸ਼ਨ ਦਾ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ ਐਨ। ਸੋ ਜਿਹਨੇ ਵੀ ਜੂੜਾ ਕਰਾਉਣਾ, ਮਾਸੀ ਨਾਲ ਜਰੂਰ ਸੰਪਰਕ ਕੀਤਾ ਜਾਵੇ, ਸਾਨੂੰ ਜਰੂਰ ਤੁਸੀਂ ਦੱਸਿਓ। ਓਕੇ ਫਿਰ।
ਆ ਕੀ ਕਰਦਾ ਹਾ?
ਉਹਨੇ ਇੱਟ ਮਾਰਨੀ ਆਪਣੀ ਛਾਤੀ ਪਰ।
ਉਹ ਤਾਂ ਮੈਂ ਮਾਰ ਦੂੰ।
ਆਪਣੀ ਛਾਤੀ ਪਰ।
ਹਾਂ।
ਨਹੀਂ ਚਾਹੀਦੀ ਇੱਟ ਸਾਲਿਆ।
एक बार बोलो भारत माता की।
ਉਹ ਛੱਡ ਦੇ। ਓਏ ਕਮਾ।
अरे, ये फुफ्फड़ बचा कि नहीं?
ਫੁੱਫੜ ਮਰ ਗਿਆ।
अरे गोरा गिरे पापी और दोषी के ऊपर, गोरा गिरे चंडाल के ऊपर, और पहला मार दिया निशाना।
ਉਹ ਥੱਲੇ ਉਤਰਿਆ।
ਬਾਈ ਦੀ ਬਨੈਣ ਪੱਟ ਗਈ। ਬਾਈ ਦੀ ਬਨੈਣ ਪੱਟ ਗਈ। ਬਾਈ ਦੀ ਬਨੈਣ ਪੱਟ ਗਈ।
पीछे।
पीछे यहाँ पे रख के यहाँ मारो, यहाँ पे।
ऐसा करो। फुफ्फड़ को।
आंखों से कुश्ती लकड़ी खेली जाती, आंखों से सोना चांदी को परख लिया जाता। आंख के
ਜਾਨ ਨੱਠ ਲਿਆ। ਉਹ ਨਹੀਂ, ਉਹ ਲਿਆਈ ਜਿਹੜੇ ਛੋਟੇ ਛੋਟੇ ਜਿਹੇ ਤੇ ਰੰਗ ਬਰੰਗੇ ਲਿਆ। ਆਂਟੀ, ਆਂਟੀ, ਤੇ ਅੰਦਰ ਪੈਗ ਲਾਇਆ ਹੋਇਆ ਕਦੇ? ਪੈਗ ਲਾਇਆ ਹੋਇਆ ਤੇ ਅੰਦਰ ਜੀ। ਨਹੀਂ, ਹਾਂ, ਨਹੀਂ, ਜਿਹੜਾ ਉਹ ਆ, ਜਿਹੜਾ ਆਹ।
बढ़ जाए इतना गोला सर पे, सफेद टमाटर सा पक दे फोड़ देगा, 2-4-500 रुपए में
ਚੱਕ ਕੇ ਲੈ ਜਾਣਾ ਸੀ ਤੇ ਆਈ ਨਹੀਂ। ਹੁਣ ਟਾਈਮ ਤੇ ਲੱਗੂਗਾ ਇਹ।
और चलेगा चिड़िए धागे का आइटम। ये कच्ची लकड़ी पक्का धागा। चलिए क्या चिड़िए का आइटम दिखाते हैं।
ਉਹ ਹੈ ਨਹੀਂ। ਖੋਲੇਗਾ ਇਹ।
ਮੇਰੇ ਕੋਲ ਪੈਸੇ ਪੂਸੇ ਨਹੀਂ।
ਹੈਗੇ ਦੇਖੋ, ਹੈਗੇ।
ਇਹਦੇ ਆ।
खेल होगा, सर्कस होगा। अरे कहीं 1000 मिलता, कहीं 500, 700 रुपए दान मिਲਤਾ। प्रोग्राम दिखाइए, जो कर्मों का भला होगा, खूब मिलेगा।
बहुत अच्छी बात कही है।
बांध दो, गाड़ी लगा दो। अभी सारे बंदे आएंगे, फिर आएंगे तब।
ਸਾਰੇ ਬੰਦੇ ਹੈਗੇ ਮੇਰੇ ਆ, ਮੇਰੀ ਬੋਲ
नहीं छूटे।
नहीं आए। ऐसा चोटी मारो, बाहर निकाल दो।
देखिए,
अपनी छाती दिखा भाई।
ये रस्सा नहीं टूटेगा, ये गांठ नहीं टूटेगा, ये नहीं फटेंगे, ये तीनों लड्डू बाहर निकल जाएंगे ऐसे।
ਲੱਲੂ ਪ੍ਰਸ਼ਾਦ ਬਰੇ।
और क्या ऊपर उठाइए ऐसे, ताली बजाइए, ताली बजाइए।
ਚਰਨ ਸਿੰਘ ਚੰਗੀ ਲੱਲੂ ਪ੍ਰਸ਼ਾਦ। ਚੱਕੀ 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 ਚੱਕੀ, ਉਹ ਚੱਕੀ, ਆਹ ਚੱਕੀ, ਉਹ ਚੱਕੀ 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 ਮੜ ਦੇ ਭੈਣ, ਚੱਕੀ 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 ਚੱਕੀ, ਛੇਤੀ ਛੇਤੀ ਬਣਾ, ਛੇਤੀ ਬਣਾ, ਛੇਤੀ। ਦੱਬ ਲਿਆ, ਦੱਬ ਲਿਆ, ਦੱਬ ਲਿਆ, ਰਹਿਣ ਦੇ, ਦੱਬ ਲਿਆ, ਦੱਬ ਲਿਆ, ਦੱਬ ਲਿਆ, ਰਹਿਣ, ਥੱਪੜ ਮਾਰ, ਦੱਬ ਲਿਆ, ਦੱਬਣਾ ਹੈ। ਬਜਾ ਦੇ।
ਬੀੜੀ ਵਿੰਦਾ, ਬੀੜੀ ਬੀੜੀ ਵਿੰਦਾ।
ये देख असली असली, ये देख भाई, ये देख असली सामान तुम्हारा, ये देख।
ਅਸਲਾ ਗਿਰ ਗਿਆ ਭਾਈ ਦਾ, ਅਸਲਾ ਅਸਲਾ।
तब तक हमारा साथी आ गया। आ गया।
ਉਹ ਕਿੱਥੇ ਆ ਗਏ ਓਏ?
कहाँ गया?
साथी भाई यारो, ये देख खड़े 11 साथी, काले पीले हरे गुलाबी नीले, और इनको नहीं पहचाना।
ਤੇਰਾ ਬਾਪ।
लुधियाने वाला फुफ्फड़ है, फुफ्फड़।
You are ਫੁੱਫੜ।
हाँ जी, खड़ा हो जा।
ਤੇਰਾ ਫੁੱਫੜ ਆ।
ਉਹ ਜੂਸ ਪੀਣਾ ਯਾਰ, ਜੂਸ ਪਿਲਾ ਦੇ।
बड़े बड़े
ਮੈਡਮ ਨੇ ਫਿਜ਼ਿਕਸ ਬ੍ਰੇਕ ਕਰਤੀ, ਮੈਂ ਵੀ ਕਰਤੀ ਸਕੂਲ ਚ ਵੈਸੇ।
देखने के लिए पिंड में 2 दिन से
ਮੈਂ ਵੀ ਸਕੂਲ ਚ ਫਿਜ਼ਿਕਸ ਬ੍ਰੇਕ।
देखने के लिए धीरे धीरे सारी संगत आने लगी।
ਥੱਪੜ ਮਾਰਨੀ ਮੈਂ, ਦਿਖਾਣੇ ਦਿਖਾ।
ये राम सिंह से बच्चे भगा देंगे, चुपचाप बैठो, रोड़ा पाओगे तुम।
ਉਹ ਤੇਰੇ ਬਾਪ ਦਾ ਰਾਜਾ। ਓ ਓ ਓ
अरे लकड़ी में पंजे होते गुरुद्वारे अमृतसर चली जाती, गुरुद्वारे साहब पर मत्था टेक कर मुड़ जाती।
ਹੈਰੀ ਹੈਰੀ, ਤੇਰੇ ਬਾਪ ਦਾ ਰਾਜਾ। ਉਹਨੂੰ ਕਹਿੰਦਾ ਮੈਂ, ਉਹਨੂੰ ਕਹਿੰਦਾ। ਹਾਂ।
एक काठ की बोली लकड़ी, काठ की बोली
ਓ ਧਿਆਨ ਨਾਲ ਖੜ।
दांत पंजे कुचने लगे हैं राम से।
अब उल्टा नाक के तान लगा दो पहलवान।
2-2.5 किलो बट्टे का वजन इस तरफ, 2-2.5-3 किलो बट्टे का वजन इस तरफ। ऐसा नहीं हो कहीं नाक कट जाए पिंड में नाक।
ਕਟਨ ਦੇ ਨਾਖ।
हम भी खाता है।
ਹਮ ਵੀ।
अच्छा, बजने दे बाजा, बजने दे बाजा।
ਉਹ
नहीं, भी खाता है।
लोहे की लकड़ी, ये काठ की लकड़ी, किस्मत की लकड़ी, हुनर का खेल। ये तोताराम लक्कड़ है।
ਪਿੱਛੇ ਬੋਲ।
रह गए तोताराम, तुम्हारे कैसे झूठ देख लो।
और देखिए, लकड़ी पहले बताया पूछ के
विमल खा रहा है। विमल फैन।
ਦੇਖੀ ਦੇਖੀ, ਪਹਿਲਾਂ ਉਹਨੇ ਦੂਈ ਤਰ੍ਹਾਂ ਟਕਾਇਆ, ਟਿੱਕੀਆਂ ਨਹੀਂ, ਫਿਰ ਦੂਈ ਤਰ੍ਹਾਂ ਗਿਰ
लक्कड़ में दांत होते, रोटियां प्रसादा को चख लेती। लक्कड़ में दांत होते, चाय पकौड़े खा लेती। ये काठ की लकड़ी, हाथ की सफाई।
ਇਹ ਤਾਂ ਬੱਚੀ
ਉਹ ਮੈਂ ਗੁੱਟੂ ਨੂੰ ਲਿਆ।
और मिल गए जंगल में। और जब हम आ गए ये पिंड के बीच में।
ਮੈਂ ਕਿਹੜਾ ਕਹਿੰਦਾ ਤੂੰ ਟੱਟੀ ਦੇ ਵਿੱਚ ਮਾਰ ਗਿਆ।
दो और मिल गए, पांच हो गए, दो और मिल गए। हाँ जी।
ये कुबिल नहीं है, इस पिंड के इज्जतदार वफादार बच्चे हैं, जरा इनका नाम
ਬਦਮਾਸ਼ ਆ ਜੀ।
ਵਫਾਦਾਰ ਨਹੀਂ, ਗੱਦਾਰ।
ये मंत्री संतरी बंदे, इनका पर्चे करा। ये बंदा देख रहे कहाँ से आया?
ਆਂਟੀ, ਵਫਾਦਾਰ ਨਹੀਂ ਜਿਆਦਾ ਹੀ ਸ਼ਰਾਰਤੀ ਆ। ਜਿਹਨੂੰ ਕਹਿੰਦਾ ਵਫਾਦਾਰ।
ਛਿੱਟੀ ਦੀ ਬੇਇੱਜ਼ਤੀ ਕਰ ਗਿਆ।
ये बिहार का लालू प्रसाद है, लालू।
ਲਾਲੂ ਪ੍ਰਸਾਦ, ਬੱਚਾ ਪ੍ਰਸਾਦ ਚੱਕਣੀ।
ਕੜਾ ਪ੍ਰਸ਼ਾਦ ਦੇ ਦੇਣਾ, ਕੜਾ ਪ੍ਰਸ਼ਾਦ ਲੀਂਡਾ।
ये रोटियां घट खाता, चाय बादू पीता, हल्का हो गया।
ਲੀਂਡਾ।
बोलो, कहाँ जा रहे हो रात से? आज गुरुद्वारे पे सबका खेल होगा। ये कह रहा था, सर्कस सर्कस कुछ नहीं होगा तुम्हारा। और मिल गए जंगल में। और जब हम आ गए ये पिंड के बीच में।
ਮੈਂ ਕਿਹੜਾ ਕਹਿੰਦਾ ਤੂੰ ਟੱਟੀ ਦੇ ਵਿੱਚ ਮਾਰ ਗਿਆ।
पांच हो गए, दो और मिल गए। हाँ जी।
ये कुबिल नहीं है।
इस पिंड के इज्जतदार वफादार बच्चे हैं, जरा इनका नाम।
ਬਦਮਾਸ਼ ਆ ਜੀ।
ਵਫਾਦਾਰ ਨਹੀਂ, ਗੱਦਾਰ।
ये मंत्री संतरी बंदे, इनका पर्चे कटवाओ। ये बंदा देख रहे हैं, कहाँ से आया?
ਆਂਟੀ, ਵਫਾਦਾਰ ਨਹੀਂ ਆਇਆ ਜਿਆਦਾ ਹੀ ਸ਼ਰਾਰਤੀ, ਜਿਹਨੂੰ ਕਹਿੰਦਾ ਵਫਾਦਾਰ।
ਛਿੱਟੂ ਦੀ ਬੇਇੱਜ਼ਤੀ ਕਰ ਗਿਆ।
ये बिहार का लालू प्रसाद है, लालू।
ਲਾਲੂ ਪ੍ਰਸਾਦ, ਬੱਚਾ ਪ੍ਰਸਾਦ ਛਕਣ।
ਕੜਾਹ ਪ੍ਰਸ਼ਾਦ ਦੇ ਦੇ, ਕੜਾਹ ਪ੍ਰਸਾਦ। ਲੀਂਡਾ।
ये घर खाता, चाय बादू पीता, हल्का।
ਲੀਂਡਾ।
बोलो, कहाँ जा रहे हो राम से? आज गुरुद्वारे पे सर्कस खेल होगा। ये कह रहा था, सर्कस, सर्कस कुछ नहीं होगा तुम्हारा। और क्या लकड़ी तोता राम से खेल चालू होगा। और क्या पहले दो आइटम छोटे छोटे चलेंगे।
ਪਿੱਛੇ ਖੜ ਜਾ ਉਚਾਈ।
साइकिल का मंजे का आइटम चलेगा। और ट्रैक्टर बल्ली का भी आइटम चलेगा।
ਓਏ।
और क्या रस्से का आइटम चलेगा। और तिड़ी धड़ाम का आइटम चलेगा। आने वाले आ गए, बाकी व्यक्ति आते रहेंगे। आज 2 दिन से पिंड में पूरे सभी के घरों घरों गेड़ा लगाया। आज हमारे पिंड के अभी सरपंच साहब नहीं आए, दर्शन सिंह, इधर लंबरदार जी, हमारे पप्पी लंबरदार जी, इधर भी हमारे गुरुद्वारे के बाबा जी, ज्ञानी जी महाराज, आज सभी से गेड़ा लगा, उधर
ਬਾਬਾ ਜਥੇਦਾਰ ਬਾਬਾ ਪੱਪੀ।
ਵੀਡੀਓ ਬਣਾ ਲਾ।
ਆਂਟੀ ਆ ਗਈ।